ਸਾਡੇ ਵਿੱਚ ਭੈਣ ਅੰਜੂ ਜੀ ਆ, ਘਾਹ ਮੰਡੀ ਜਲੰਧਰ ਤੋਂ ਆਏ ਨੇ। ਇਹ ਭੈਣ ਦੱਸਦੇ ਹਨ ਕਿ ਇਹਨਾਂ ਨੇ ਇੱਕ ਸਾਲ ਤੋਂ ਗਿਲਟੀਆਂ ਸਨ, ਜਿਸ ਦੇ ਲਈ ਇਹਨਾਂ ਨੇ ਕਾਫੀ ਦਵਾਈ ਖਾਧੀ ਪਰ ਇਹਨਾਂ ਨੂੰ ਕੋਈ ਵੀ ਆਰਾਮ ਨਹੀਂ ਮਿਲਿਆ। ਤੇ ਫਿਰ ਇਹਨਾਂ ਨੇ ਇਸ ਪ੍ਰਭੂ ਜੀ ਦੇ ਘਰ ਵਿੱਚ ਆਉਣਾ ਸ਼ੁਰੂ ਕੀਤਾ ਤੇ ਭੈਣ ਦੱਸਦੇ ਹਨ ਕਿ ਇੱਕ ਦਿਨ ਸ਼ਿਫਾ ਦੀ ਪ੍ਰਾਰਥਨਾ ਦੇ ਦੌਰਾਨ ਇਹਨਾਂ ਨੂੰ ਇੰਜ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਇਹਨਾਂ ਦੀਆਂ ਗਿਲਟੀਆਂ ਜਿਹੜੀਆਂ ਇਹਨਾਂ ਦੇ ਪੈਰਾਂ ਦੇ ਨੀਚੋਂ ਦੀ ਹੋ ਕੇ ਬਾਹਰ ਨਿਕਲ ਗਈਆਂ ਹਨ। ਤਾਂ ਇਸ ਭੈਣ ਨੇ ਇਸ ਜਗ੍ਹਾ ਦੇ ਉੱਤੇ ਪ੍ਰਾਰਥਨਾ ਅ, ਕੀਤੀ ਤਾਂ ਇਹ ਦੱਸਦੇ ਹਨ ਕਿ ਉਸ ਦਿਨ ਤੋਂ ਬਾਅਦ ਵਿੱਚ ਇਹਨਾਂ ਦੇ ਸਰੀਰ ਦੇ ਵਿੱਚ ਕੋਈ ਵੀ ਗਿਲਟੀ ਨਹੀਂ ਰਹੀ, ਜਿਸ ਦੇ ਲਈ ਇਹ ਭੈਣ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਨ।
ਭੈਣ ਸੰਤੋਸ਼ ਕੁਮਾਰੀ, ਪਿੰਡ ਕੋਟ ਖੁਰਦ ਤੋਂ। ਇਹ ਭੈਣ ਦੱਸਦੇ ਹਨ ਕਿ ਇਹਨਾਂ ਦੇ ਪਤੀ ਬਾਰਾਂ ਸਾਲ ਤੋਂ ਸ਼ਰਾਬ ਪੀਂਦੇ ਸੀ ਤੇ ਘਰ ਦੇ ਵਿੱਚ ਲੜਾਈ ਝਗੜਾ ਵੀ ਰਹਿੰਦਾ ਸੀ, ਜਿਸ ਦਾ ਕਰਕੇ ਭੈਣ ਬਹੁਤ ਦੁਖੀ ਸੀ। ਫਿਰ ਇਹਨਾਂ ਦੀ ਹਾਲਤ ਦੇਖ ਕੇ ਇਹਨਾਂ ਦੇ ਦੇਰ ਦਰਾਣੀ ਇਸ ਪਵਿੱਤਰ ਭਵਨ ਦੇ ਵਿੱਚ ਆਉਂਦੇ ਹੁੰਦੇ ਸੀ ਤੇ ਉਹ ਇਹਨਾਂ ਨੂੰ ਇਸ ਪਵਿੱਤਰ ਭਵਨ ਦੇ ਵਿੱਚ ਲੈ ਕੇ ਆਏ। ਤਾਂ ਕਹਿੰਦੇ ਅਸੀਂ ਡੇਢ ਸਾਲ ਤੋਂ ਆ ਰਹੇ ਹਾਂ। ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਨੇ ਬਪਤਿਸਮਾ ਲਿਆ ਤੇ ਉਸੇ ਟਾਈਮ ਤੋਂ ਇਹਨਾਂ ਦੇ ਪਤੀ ਨੇ ਸ਼ਰਾਬ ਨਹੀਂ ਪੀਤੀ, ਛੇ ਮਹੀਨੇ ਹੋ ਗਏ ਹਨ ਤੇ ਹੁਣ ਉਹ ਵਿਦੇਸ਼ ਦੇ ਵਿੱਚ ਵੀ ਪ੍ਰਭੂ ਜੀ ਦੀ ਕਿਰਪਾ ਦੇ ਨਾਲ ਚਲੇ ਗਏ ਹਨ ਤੇ ਠੀਕ ਠਾਕ ਹਨ। ਇਸ ਕਿਰਪਾ ਦੇ ਲਈ ਉਸ ਮਹਾਨ ਪਰਮੇਸ਼ਰ ਜੀ ਦਾ ਬਹੁਤ ਧੰਨਵਾਦ ਕਰਦੇ ਹਨ।
ਭੈਣ ਅਮਰਜੀਤ ਕੌਰ ਜਲੰਧਰ ਤੋਂ। ਇਹ ਭੈਣ ਦੱਸਦੇ ਕਿ ਦੋ ਹਫ਼ਤੇ ਪਹਿਲਾਂ ਦਿਨ ਐਤਵਾਰ ਸੀ ਤੇ ਇਹਨਾਂ ਦੇ ਪਿਤਾ ਜੀ ਦੀ ਤਬੀਅਤ ਅਚਾਨਕ ਖਰਾਬ ਹੋ ਗਈ। ਇਹ ਭੈਣ ਇੱਥੇ church ਪਹੁੰਚਣ ਤੋਂ ਪਹਿਲਾਂ ਇਹਨਾਂ ਨੂੰ ਫੋਨ ਤੇ ਪਤਾ ਲੱਗਾ ਕਿ ਇਹਨਾਂ ਦੇ ਪਿਤਾ ਜੀ ਦੀ ਤਬੀਅਤ ਬਹੁਤ ਖਰਾਬ ਹੋ ਗਈ ਹੈ ਤੇ ਉਹਨਾਂ ਦੀ ਯਾਦਦਾਸ਼ਤ ਖਤਮ ਹੋ ਗਈ ਹੈ। ਇਹ ਭੈਣ ਪੂਰੇ ਵਿਸ਼ਵਾਸ ਦੇ ਨਾਲ ਭਵਨ ਦੇ ਵਿੱਚ ਆਏ, ਨਾ ਕਿ ਆਪਣੇ ਪੇਕਿਆਂ ਦੇ ਘਰ ਭੱਜੇ। ਇਹ ਪ੍ਰਭੂ ਜੀ ਦੇ ਘਰ ਵਿੱਚ ਆ ਕੇ ਇਹਨਾਂ ਨੇ ਆਪਣੇ ਪਿਤਾ ਜੀ ਵਾਸਤੇ ਪ੍ਰਭੂ ਜੀ ਅੱਗੇ ਪੂਰੇ ਵਿਸ਼ਵਾਸ ਨਾਲ ਪ੍ਰਾਰਥਨਾ ਕੀਤੀ ਔਰ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਯੋਧਿਆਂ ਕੋਲੋਂ ਆਪਣੇ ਪਿਤਾ ਜੀ ਵਾਸਤੇ ਚੰਗਿਆਈ ਦੀ ਪ੍ਰਾਰਥਨਾ ਕਰਾਈ ਤੇ ਸੱਚਮੁੱਚ ਪ੍ਰਭੂ ਜੀ ਦੀ ਕਿਰਪਾ ਹੋਈ ਤੇ ਇਹਨਾਂ ਦੇ ਪਿਤਾ ਜੀ ਦੀ ਤਬੀਅਤ ਸ਼ਾਮ ਤੱਕ ਬਿਲਕੁਲ ਠੀਕ ਹੋ ਗਈ ਤੇ ਉਹਨਾਂ ਦੀ ਯਾਦਦਾਸ਼ਤ ਵੀ ਵਾਪਸ ਆ ਗਈ। ਇਸ ਵੱਡੀ ਕਿਰਪਾ ਵਾਸਤੇ ਭੈਣ ਮਹਾਨ ਪ੍ਰਭੂ ਯਿਸੂ ਮਸੀਹ ਜੀ ਦਾ ਧੰਨਵਾਦ ਕਰਦੇ ਹਾਂ।
ਭਰਾ ਸੰਦੀਪ ਕੁਮਾਰ ਜੀ ਕਪੂਰਥਲਾ ਤੋਂ। ਇਹ ਭਰਾ ਦੱਸਦੇ ਹਨ ਕਿ ਇਹਨਾਂ ਨੂੰ ਸੱਤ ਸਾਲਾਂ ਤੋਂ ਟਾਈਫਾਇਡ ਬੁਖਾਰ ਹੋ ਜਾਂਦਾ ਸੀ, ਜੋ ਕਿ ਹਰ ਸਾਲ ਜਿਹੜਾ ਵਾਰ-ਵਾਰ ਇਹਨਾਂ ਨੂੰ ਇਹ ਬੁਖਾਰ ਹੁੰਦਾ ਸੀ ਤੇ ਜਿਸ ਦੇ ਲਈ ਇਹਨਾਂ ਨੂੰ ਇੱਕ ਇੱਕ ਹਫ਼ਤਾ ਜਿਹੜਾ ਹਸਪੀਟਲ ਦੇ ਵਿੱਚ ਐਡਮਿਟ ਰਹਿਣਾ ਪੈਂਦਾ ਸੀ। ਇਹ ਭਰਾ ਦੱਸਦੇ ਹਨ ਕਿ ਇਹਨਾਂ ਨੇ ਕਾਫੀ ਦਵਾਈ ਖਾਧੀ ਪਰ ਇਹਨਾਂ ਨੂੰ ਕੋਈ ਵੀ ਆਰਾਮ ਨਹੀਂ ਮਿਲਿਆ। ਫਿਰ ਇਹਨਾਂ ਨੇ ਇਸ ਪ੍ਰਭੂ ਜੀ ਦੇ ਘਰ ਵਿੱਚ ਆਉਣਾ ਸ਼ੁਰੂ ਕੀਤਾ। ਇਸ ਜਗ੍ਹਾ ਦੇ ਉੱਤੇ ਇਹਨਾਂ ਦੇ ਲਈ ਪ੍ਰਾਰਥਨਾ ਹੋਈ ਤੇ ਦੱਸਦੇ ਹਨ ਕਿ ਦੋ ਸਾਲ ਹੋ ਗਏ ਹਨ, ਹੁਣ ਇਹਨਾਂ ਨੂੰ ਕੋਈ ਵੀ ਟਾਈਫਾਇਡ ਬੁਖਾਰ ਨਹੀਂ ਹੋਇਆ, ਜਿਸ ਦੇ ਲਈ ਇਹ ਭਰਾ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਨ।
ਭਰਾ ਲੱਕੀ, ਪਿੰਡ ਸਰਾਏ ਖਾਸ ਤੋਂ। ਇਹ ਭਰਾ ਦੱਸਦੇ ਹਨ ਕਿ ਇਹਨਾਂ ਨੂੰ ਤਿੰਨ ਮਹੀਨੇ ਤੋਂ ਸੱਜੀ ਅੱਖ ਤੋਂ ਦਿਸਣੋਂ ਹਟ ਗਿਆ ਸੀ। ਕਹਿੰਦੇ ਪੰਦਰਾਂ ਦਿਨ ਪਹਿਲਾਂ ਐਤਵਾਰ ਨੂੰ ਪਾਸਟਰ ਜੀ ਨੇ ਬਚਨ ਸੁਣਾਇਆ ਸੀ ਕਿ ਦੋ ਅੰਨੇ ਜਿਸ ਤਰ੍ਹਾਂ ਪੁਕਾਰਦੇ ਸੀ ਕਿ ਦਾਊਦ ਦੇ ਪੁੱਤਰ ਯਿਸੂ ਸਾਡੇ ਤੇ ਦਇਆ ਕਰ, ਤਾਂ ਉਹ ਠੀਕ ਹੋ ਗਏ। ਕਹਿੰਦੇ ਮੈਂ ਵੀ ਉਸੇ ਵਚਨ ਤੇ ਵਿਸ਼ਵਾਸ ਕੀਤਾ ਤੇ ਸੋਮਵਾਰ ਤੋਂ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਤੇ ਹੁਣ ਅੱਖ ਬਿਲਕੁਲ ਠੀਕ ਹੈ, ਮੈਂ ਠੀਕ ਠਾਕ ਦੇਖ ਸਕਦਾ ਹਾਂ। ਮੈਂ ਇਸ ਚੰਗਿਆਈ ਦੇ ਲਈ ਉਸ ਮਹਾਨ ਪਰਮੇਸ਼ਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ।
ਭਰਾ ਸੁਧੀਰ ਕੁਮਾਰ ਕਪੂਰਥਲਾ ਤੋਂ। ਇਹ ਭਰਾ ਦੱਸਦੇ ਕਿ ਅੱਠ ਸਾਲਾਂ ਤੋਂ ਨਸ਼ੇ ਦੇ ਬੰਧਨ ਵਿੱਚ ਸੀ। ਇਹ ਭਰਾ ਦੱਸਦੇ ਕਿ ਵਿਸ਼ਵਾਸ ਦੇ ਨਾਲ ਪ੍ਰਭੂ ਜੀ ਦੇ ਭਵਨ ਵਿੱਚ ਆਉਣ ਕਰਕੇ, ਵਿਸ਼ਵਾਸ ਨਾਲ ਪ੍ਰਾਰਥਨਾ ਕਰਨ ਦੇ ਨਾਲ ਪ੍ਰਭੂ ਜੀ ਨੇ ਇਹਨਾਂ ਨੂੰ ਅੱਠ ਸਾਲ ਦੇ ਨਸ਼ੇ ਦੇ ਬੰਧਨ ਤੋਂ ਆਜ਼ਾਦ ਕਰ ਦਿੱਤਾ ਹੈ। ਤੇ ਇਹ ਭਰਾ ਦੱਸਦੇ ਹਨ ਕਿ ਇਹਨਾਂ ਨੇ ਨਵੇਂ ਸਾਲ ਤੇ ਪਹਿਲੀ ਤਰੀਕ ਨੂੰ ਬਪਤਿਸਮਾ ਲੈ ਕੇ ਆਪਣੇ ਜੀਵਨ ਦੀ ਨਵੀਂ ਸ਼ੁਰੂਆਤ ਕਰ ਦਿੱਤੀ ਹੈ। ਇਸ ਵਾਸਤੇ ਪ੍ਰਭੂ ਦਾ ਧੰਨਵਾਦ ਕਰਦੇ ਹਨ। ਤੇ ਇਸ ਭਰਾ ਨੇ ਚਾਰ ਸਾਲਾਂ ਤੋਂ ਕਿਸੇ ਤੋਂ ਪੈਸੇ ਲੈਣੇ ਸੀ ਤੇ ਭਰਾ ਬਹੁਤ ਪਰੇਸ਼ਾਨ ਸੀ ਕਿਉਂਕਿ ਉਹ ਵੈ- ਪੈਸੇ ਇਹਨਾਂ ਨੂੰ ਵਾਪਸ ਨਹੀਂ ਸੀ ਮਿਲ ਰਹੇ। ਇਸ ਭਰਾ ਨੇ ਪੂਰੇ ਵਿਸ਼ਵਾਸ ਨਾਲ ਪਵਿੱਤਰ ਭਵਨ 'ਚ ਪ੍ਰਾਰਥਨਾ ਕੀਤੀ ਤੇ ਪ੍ਰਭੂ ਜੀ ਨੇ ਕਿਰਪਾ ਕੀਤੀ ਤੇ ਇਹਨਾਂ ਨੂੰ ਚਾਰ ਸਾਲ ਦੇ ਰੁਕੇ ਹੋਏ ਪੈਸੇ ਵਾਪਸ ਮਿਲ ਗਏ। ਇਸ ਵੱਡੀ ਕਿਰਪਾ ਵਾਸਤੇ ਔਰ ਨਵੀਂ ਜ਼ਿੰਦਗੀ ਸ਼ੁਰੂਆਤ ਵਾਸਤੇ ਭਰਾ ਮਹਾਨ ਪ੍ਰਭੂ ਯਿਸੂ ਮਸੀਹ ਜੀ ਦਾ ਧੰਨਵਾਦ ਕਰਦੇ ਹਨ।
ਭਰਾ ਪਵਨ ਕੁਮਾਰ ਜੀ ਕਪੂਰਥਲਾ ਤੋਂ। ਇਹ ਭਰਾ ਦੱਸਦੇ ਹਨ ਕਿ ਕਾਫੀ ਦਿਨਾਂ ਤੋਂ ਇਹਨਾਂ ਨੂੰ ਘਬਰਾਹਟ ਮਹਿਸੂਸ ਹੁੰਦੀ ਸੀ। ਇੰਨੀ ਠੰਡ ਦੇ ਵਿੱਚ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਘਬਰਾਹਟ ਮਹਿਸੂਸ ਹੁੰਦੀ ਸੀ ਤੇ ਰਾਤ ਨੂੰ ਬਹੁਤ ਜ਼ਿਆਦਾ ਗਰਮੀ ਲੱਗਦੀ ਸੀ, ਜਿਸ ਦੇ ਲਈ ਇਹ ਕੀ ਕਰਦੇ ਸੀ, ਘਰ ਦੇ ਸਾਰੇ ਬੂਹੇ ਬਾਰੀਆਂ ਜਿਹੜੇ ਖੋਲ੍ਹ ਦਿੰਦੇ ਸਨ ਕਿ ਜੋ ਇਹਨਾਂ ਨੂੰ ਗਰਮੀ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਸੀ। ਫਿਰ ਇਹਨਾਂ ਨੇ ਇਸ ਦੇ ਲਈ ਅ, ਡਾਕਟਰ ਨੂੰ ਦਿਖਾਇਆ ਤਾਂ ਡਾਕਟਰਾਂ ਨੇ ਦੱਸਿਆ ਕਿ ਤੁਹਾਨੂੰ ਗਿਆਰਾਂ ਟੈਸਟ ਕਰਵਾਉਣੇ ਪੈਣੇ ਹਨ ਔਰ ਸਾਨੂੰ ਲੱਗਦਾ ਕਿ ਟੈਸਟ ਕਰਾਉਣ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਿੰਦੇ ਕਿ ਤੁਹਾਨੂੰ ਸ਼ੂਗਰ ਦੀ ਜਿਹੜੀ ਬਿਮਾਰੀ ਉਹ ਤਾਂ ਪੱਕੀ ਹੀ ਹੈਗੀ ਆ, ਭਾਵੇਂ ਉਹਦਾ ਟੈਸਟ ਕਰਵਾਓ ਚਾਹੇ ਨਾ ਕਰਾਓ। ਫਿਰ ਇਹਨਾਂ ਨੇ ਉਸ ਦੇ ਲਈ ਟੈਸਟ ਕਰਵਾਏ ਤੇ ਨਾਲ ਹੀ ਨਾਲ ਇਹਨਾਂ ਨੇ ਪਾਸਟਰ ਜੀ ਦੇ ਵਚਨਾਂ ਦੇ ਅਨੁਸਾਰ ਕਹਿਣਾ ਸ਼ੁਰੂ ਕੀਤਾ ਕਿ ਸਾਡੀਆਂ ਰਿਪੋਰਟਾਂ ਜਿਹੜੀਆਂ ਬਿਲਕੁਲ ਨਾਰਮਲ ਹਨ। ਤਾਂ ਇਹਨਾਂ ਨੇ ਜਦੋਂ ਟੈਸਟ ਕਰਾਏ ਤਾਂ ਟੈਸਟ ਦੇ ਵਿੱਚ ਕੁਝ ਵੀ ਨਹੀਂ ਆਇਆ, ਇਹਨਾਂ ਦੇ ਟੈਸਟ ਬਿਲਕੁਲ ਨਾਰਮਲ ਆਏ ਔਰ ਸ਼ੂਗਰ ਇਹਨਾਂ ਦੀ ਬਿਲਕੁਲ ਨਿਲ ਆਈ, ਜਿਸ ਦੇ ਲਈ ਇਹ ਭਰਾ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਨ।
Thank you, Jesus.